ਇਹ ਤੁਹਾਡੇ ਸਾਹਮਣੇ ਤਸਵੀਰਾਂ 'ਚ ਆਪਣੀਆਂ ਹੱਥਾਂ ਦੇ ਨਾਲ ਆਪਣਾ ਮੂੰਹ ਲੁਕਾਉਂਦਾ ਬੈਠਾ ਉਹ Patwari ਹੈ, ਜੋ ਆਪਣੇ ਇਸ ਹਾਲ ਤੋਂ ਕੁਝ ਸਮਾਂ ਪਹਿਲਾਂ ਆਪਣੇ ਇਹਨਾਂ ਹੀ ਹੱਥਾਂ ਨਾਲ ਰਿਸ਼ਵਤ ਲੈਂਦਾ ਫੜਿਆ ਗਿਆ ਸੀ। ਜੀ ਸ਼ਿੰਦਰਪਾਲ ਸਿੰਘ ਨਾਂ ਦਾ ਇਹ Patwari MOGA ਦੇ ਘੱਲ ਕਲਾਂ 'ਚ ਡਿਊਟੀ ਤੇ ਤਾਇਨਾਤ ਸੀ ਤੇ ਇਸਨੇ ਤਜਿੰਦਰਪਾਲ ਨਾਂ ਦੇ ਸ਼ਖਸ ਤੋਂ ਇੰਤਕਾਲ ਦਰਜ ਕਰਵਾਉਣ ਲਈ ਪੰਜ ਹਜ਼ਾਰ ਰੁਪਏ ਫੀਸ ਮੰਗੀ ਸੀ, ਜਿਸ ਦੇ ਚੱਲਦਿਆਂ ਤਜਿੰਦਰਪਾਲ ਨੇ ਵਿਜੀਲੈਂਸ ਵਿਭਾਗ ਨੂੰ ਇਸ ਦੀ ਸੂਚਨਾ ਦੇ ਦਿੱਤੀ ਤੇ ਵਿਜੀਲੈਂਸ ਅਧਿਕਾਰੀ ਦੀ ਹਾਜ਼ਰੀ 'ਚ ਤਜਿੰਦਰਪਾਲ ਨੇ ਉਕਤ Patwari ਨੂੰ ਚਾਰ ਹਜ਼ਾਰ ਰੁਪਏ ਨਕਦ ਦੇ ਦਿੱਤੇ, ਜਿੱਥੇ ਮੌਕੇ ਤੇ ਵਿਜੀਲੈਂਸ ਅਧਿਕਾਰੀਆਂ ਨੇ ਇਸ ਨੂੰ ਕਾਬੂ ਕਰ ਲਿਆ।
Patwari ਸ਼ਿੰਦਰ ਸਿੰਘ, ਜੋ ਕਿ ਪਿੰਡ ਲੰਡਿਆਂ ਦਾ, ਮੇਰੇ ਪਿੰਡ ਘੱਲ ਕਲਾਂ ਡਿਊਟੀ ਤੇ ਸੀ। ਮੈਂ ਆਪਦੇ ਇੰਤਕਾਲ ਕਰਾਉਣ ਲਈ ਉਹਨਾਂ ਕੋਲੇ ਗਿਆ। ਉਹਨਾਂ ਨੇ ਮੇਰੇ ਤੋਂ ਪੰਜ ਹਜ਼ਾਰ ਰੁਪਏ ਰਿਸ਼ਵਤ ਦੀ ਮੰਗ ਕੀਤੀ। ਜਦੋਂ ਅੱਜ ਮੈਂ ਇੰਤਕਾਲ ਤੋਂ ਬਾਅਦ ਉਹਨਾਂ ਨੂੰ ਪੈਸੇ ਦਿੱਤੇ ਤਾਂ ਮੈਂ ਚਾਰ ਹਜ਼ਾਰ ਰੁਪਈਆ ਦਿੱਤਾ, ਤਾਂ ਵਿਜੀਲੈਂਸ ਵਾਲਿਆਂ ਨੇ ਉੱਪਰੋਂ ਉਹਨਾਂ ਨੂੰ ਫੜ ਲਿਆ।
ਕਿਸ ਕੰਮ ਦੇ ਪੈਸੇ ਮੰਗਦੇ ਸੀਗੇ?
ਇੰਤਕਾਲ ਦਰਜ ਕਰਨ ਦੇ ਜੀ।
ਤੇ ਸਾਡੇ ਕੋਲ ਤੇਜਿੰਦਰਪਾਲ ਸਿੰਘ ਸਨ of Sukhpal Singh ਵਾਸੀ ਘੱਲ ਕਲਾਂ ਨੇ ਸ਼ਿਕਾਇਤ ਕੀਤੀ ਸੀ ਕਿ ਉਹ Patwari ਦੇ ਕੋਲ ਚਾਰ ਪੰਜ ਦਿਨ ਪਹਿਲਾਂ ਗਿਆ ਸੀਗਾ ਤੇ ਤੇਜਿੰਦਰਪਾਲ ਸਿੰਘ ਨੇ ਆਪਣੇ ਨਾਮ ਤੇ, ਆਪਣੇ ਭਰਾ ਸੁਖਵਿੰਦਰ ਸਿੰਘ ਦੇ ਨਾਮ ਤੇ ਤੇ ਆਪਣੀ ਮਾਤਾ ਜਸਵਿੰਦਰ ਕੌਰ ਦੇ ਨਾਮ ਤੇ ਕੈਨਰਾ ਬੈਂਕ ਤੋਂ ਲਿਮਟ ਬਣ- ਬਣਾਉਣੀ ਸੀ ਖੇਤੀਬਾੜੀ ਕਰਜ਼ੇ ਦੀ, ਤੇ ਇਹਨੇ Patwari ਕੋਲੋਂ ਇੰਤਕਾਲ ਦਰਜ ਕਰਵਾਉਣਾ ਸੀਗਾ ਤੇ ਮਨਜ਼ੂਰ ਕਰਵਾਉਣਾ ਸੀਗਾ। ਉਸ ਦੇ ਸਬੰਧ ਵਿੱਚ Patwari ਨੇ ਇਹਦੇ ਕੋਲੋਂ ਪੰਜ ਹਜ਼ਾਰ ਰੁਪਏ ਦੀ ਜਿਹੜੀ ਹੈ ਰਿਸ਼ਵਤ ਦੀ ਡਿਮਾਂਡ ਕੀਤੀ ਸੀਗੀ ਤੇ ਇਹਨੂੰ ਝੂਠਾ ਲਾਰਾ ਲਾ ਕੇ ਆ ਗਿਆ ਸੀਗਾ ਕਿ ਮੈਂ ਤੈਨੂੰ ਚੌਦਾਂ ਤਰੀਕ ਨੂੰ ਚਾਰ ਹਜ਼ਾਰ ਰੁਪਏ ਦੇ ਦਿਆਂਗਾ। ਤੇ ਅੱਜ ਅਸੀਂ ਆਪਣੀ ਪਾਰਟੀ ਵਿੱਚ ਪ੍ਰਦੀਪ ਕੁਮਾਰ, ਜ਼ਿਲ੍ਹਾ ਸਿੱਖਿਆ ਅਫ- ਅਫਸਰ ਸੈਕੰਡਰੀ MOGA, ਤੇ ਜਸਵੀਰ ਸਿੰਘ ਐਸਡੀਓ ਮੰਡੀ ਬੋਰਡ MOGA ਨੂੰ ਨਾਲ ਲੈ ਕੇ ਸ਼ੈਡੋ ਗਵਾਹ ਸੁਖਵਿੰਦਰ ਸਿੰਘ ਸਨ of Balaur Singh ਦੇ ਸਾਹਮਣੇ ਇਹਨੂੰ ਜਿਹੜਾ ਹੈਗਾ ਰੰਗੇ ਹੱਥੀਂ ਚਾਰ ਹਜ਼ਾਰ ਰੁਪਏ ਰਿਸ਼ਵਤ ਲੈਂਦਿਆਂ ਗ੍ਰਿਫਤਾਰ।
ਕਦੇ ਕੋਈ ਰਿਸ਼ਵਤਖੋਰ ਤਹਿਸੀਲਦਾਰ ਫੜਿਆ ਜਾਂਦਾ ਹੈ ਤੇ ਕਦੇ ਕੋਈ Patwari. ਇਹ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਪਰ ਫਿਰ ਵੀ ਰਿਸ਼ਵਤਖੋਰੀ ਹੈ ਕਿ ਰੁਕਣ ਦਾ ਨਾਂ ਨਹੀਂ ਲੈ ਰਹੀ। MOGA ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।